ਸਾਰਿਆਂ ਤੋਂ ਪਹਿਲਾਂ ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਸੋ ਸਾਰੇ ਸਾਥੀ ਜਿੰਨੇ ਵੀ ਮੇਰੇ ਸਤਿਕਾਰਯੋਗ ਜਥੇਬੰਦੀਆਂ ਦੇ ਆਗੂ, ਸੋ ਸਾਰਿਆਂ ਨੂੰ ਜੈ ਵਾਲਮੀਕੀ। ਸੋ ਅੱਜ ਆਪਾਂ ਗੱਲ ਕਰਦੇ ਹਾਂ ਹਲਕਾ ਤਰਨਤਾਰਨ ਦੀ, ਕਿ ਜਿਵੇਂ ਤੁਹਾਨੂੰ ਸਾਰਿਆਂ ਨੂੰ ਸਾਥੀਆਂ ਨੂੰ ਪਤਾ ਕਿ ਐਸਸੀ ਸਮਾਜ ਦੇ ਨਾਲ ਚਾਹੇ ਕਿੰਨੀਆਂ ਆਈਆਂ ਸਰਕਾਰਾਂ ਔਰ ਕਿੰਨੀਆਂ ਚਲੇ ਗਈਆਂ ਔਰ ਕਿੰਨੀਆਂ ਆਉਣੀਆਂ, ਪਰ ਜੇਕਰ ਤੁਸੀਂ ਆਪਣੇ ਹੱਥ ਰਾਜਨੀਤੀ ਦੀ ਡੋਰ ਨਹੀਂ ਲਾਓਗੇ ਤਾਂ ਤੁਸੀਂ ਹਮੇਸ਼ਾ ਲਤਾੜੇ ਜਾਓਗੇ। ਔਰ ਇਹ ਜਿਹੜੇ ਲੋਕ ਆ ਜਿਨ੍ਹਾਂ ਵੱਲੋਂ ਸਾਨੂੰ VOTING ਸਮੇਂ ਤਾਂ ਬੜੇ ਵੱਡੇ ਵੱਡੇ ਲਾਰੇ ਲਾਏ ਜਾਂਦੇ ਆ ਕਿ ਤੁਹਾਡੇ ਪਰਿਵਾਰਾਂ ਨੂੰ ਨੌਕਰੀਆਂ ਦਿੱਤੀਆਂ ਜਾਣਗੀਆਂ, ਤੁਹਾਡੇ ਪਰਿਵਾਰਾਂ ਨੂੰ ਸਹੂਲਤਾਂ ਦਿੱਤੀਆਂ ਜਾਣਗੀਆਂ, ਤੁਹਾਡੇ ਐਸਸੀ ਸਮਾਜ ਦੇ ਲੀਡਰਾਂ ਨੂੰ ਸਰਕਾਰ ਦੇ ਵਿੱਚ ਅਹੁਦੇਦਾਰੀਆਂ ਨਵਾਜੀਆਂ ਜਾਣਗੀਆਂ, ਪਰ ਪਿਛਲੇ ਕਾਫੀ ਲੰਬੇ ਅਰਸੇ ਤੋਂ ਦੇਖਦੇ ਆਏ ਆ ਕਿ ਜਿੱਥੇ ਐਸਸੀ ਸਮਾਜ ਦੇ ਜਿਹੜੇ ਨੁਮਾਇੰਦੇ ਆ ਉਹਨਾਂ ਨੂੰ ਨਾ ਅਹੁਦੇਦਾਰੀਆਂ ਦਿੱਤੀਆਂ ਜਾਂਦੀਆਂ, ਨਾ ਐਸਸੀ ਸਮਾਜ ਦੇ ਹੱਕਾਂ ਦੀ ਗੱਲ ਕੀਤੀ ਜਾਂਦੀ ਹੈ, ਬਲਕਿ ਐਸਸੀ ਸਮਾਜ ਦੇ ਹੱਕ ਖੋਹੇ ਜਾਂਦੇ ਹੈ। ਪਰ ਕਿਤੇ ਨਾ ਕਿਤੇ ਸਾਨੂੰ ਖੁਦ ਫੈਸਲਾ ਲੈਣਾ ਪਵੇਗਾ ਕਿ ਐਸਸੀ ਸਮਾਜ ਜੋ ਅੱਜ ਵੀ ਸਾਡਾ ਜਿਹੜੀਆਂ ਪਹਿਲਾਂ ਸਰਕਾਰਾਂ ਨੇ ਲਤਾੜਿਆ ਤੇ ਅੱਜ ਵੀ ਜਿਹੜਾ ਲਤਾੜ ਹੀ ਹੋ ਰਿਹਾ, ਚਾਹੇ ਆਪਣੇ ਸਮਾਜ ਦੇ ਲੀਡਰ ਜੋ ਰਾਜਨੀਤਿਕ ਪਾਰਟੀਆਂ ਦੇ ਵਿੱਚ ਬੈਠੇ ਆ ਉਹਨਾਂ ਵੱਲੋਂ ਕਿਉਂ ਨਾ ਲਤਾੜਿਆ ਜਾਂਦਾ ਹੋਵੇ, ਕਿਤੇ ਨਾ ਕਿਤੇ ਐਸਸੀ ਸਮਾਜ ਨੂੰ ਹਮੇਸ਼ਾ ਦਬਾਇਆ ਜਾਂਦਾ, ਕੁਚਲਿਆ ਜਾਂਦਾ, ਉਹਨਾਂ ਦੀ ਆਨ ਸ਼ਾਨ ਦੇ ਖਿਲਾਫ ਬੋਲਿਆ ਜਾਂਦਾ ਹੈ। ਔਰ ਸਾਡਾ ਇੱਕ ਉਪਰਾਲਾ ਹੋਣਾ ਚਾਹੀਦਾ ਹੈ ਕਿ ਸਾਡੇ ਸਮਾਜ ਦਾ ਜਿਹੜਾ ਲੀਡਰ ਜੋ ਸਾਡੇ ਸਮਾਜ ਦੇ ਵੱਲੋਂ ਚੁਣਿਆ ਹੋਵੇ। ਸੋ ਗੱਲ ਕਰਦੇ ਹਾਂ ਹਲਕਾ ਤਰਨਤਾਰਨ ਦੀ ਕਿ ਜਿੱਥੇ ਸਾਡੀ ਭੈਣ ਹਰਬਰਿੰਦਰ ਕੌਰ ਉਸਮਾਂ ਜੀ, ਉਹ ਵਿਧਾਨ ਸਭਾ ਦੀ ਉੱਥੋਂ ਜਿਹੜੀ ਵਿਧਾਨ ਸਭਾ ਹਲਕਾ ਤਰਨਤਾਰਨ ਤੋਂ ਜਿਹੜੀ ਚੋਣ ਲੜ ਰਹੇ ਆ, ਸੋ ਉਹਨਾਂ ਨੂੰ ਕਾਮਯਾਬ ਬਣਾਉਣ ਲਈ ਸਾਨੂੰ ਸਾਰੇ ਐਸਸੀ ਸਮਾਜ ਨੂੰ ਸਾਥ ਦੇਣਾ ਚਾਹੀਦਾ ਹੈ। ਹਲਕਾ ਤਰਨਤਾਰਨ ਦੇ ਜਿੰਨੇ ਵੀ ਐਸਸੀ ਸਮਾਜ ਦੇ ਲੋਕ ਹੈ, ਮੈਂ ਅਪੀਲ ਕਰਨਾ ਚਾਹੁੰਦਾ ਵਾਲਮੀਕੀ ਐਕਸ਼ਨ ਫੋਰਸ ਪੰਜਾਬ ਦੇ ਮਾਧਿਅਮ ਤੋਂ ਕਿ ਆਪਾਂ ਜਿਹੜੇ ਸਾਰੇ ਰਲ ਮਿਲ ਕੇ ਭੈਣ ਉਸਮਾ ਜੀ ਦਾ ਸਾਥ ਦਈਏ ਔਰ ਉਸ ਨੂੰ ਕਾਮਯਾਬ ਬਣਾਈਏ। ਤੇ ਜੇਕਰ ਸਰਕਾਰਾਂ ਦੀ ਗੱਲ ਕਰੀਏ, ਕਾਂਗਰਸ ਦੀਆਂ ਸਰਕਾਰਾਂ ਰਹੀਆਂ ਤਾਂ ਵੀ ਜਿਹੜਾ ਐਸਸੀ ਸਮਾਜ ਦੇ ਜਿਹੜੇ ਨੁਮਾਇੰਦੇ ਆ, ਜੋ ਕਾਂਗਰਸ ਸਰਕਾਰ ਵੇਲੇ ਚੁਣੇ ਗਏ ਸੀ, ਚਾਹੇ ਐਸਸੀ ਕਮਿਸ਼ਨ ਲਾ ਦਿੱਤਾ ਹੋਵੇ ਜਾਂ ਦਲਿਤ ਵਿਕਾਸ ਬੋਰਡ ਦੇ ਚੇਅਰਮੈਨ ਲਾ ਦਿੱਤੇ ਹੋਣ ਤੇ ਜਾਂ ਕੋਈ ਹੋਰ ਪੰਜਾਬ ਦੇ ਜਿਹੜੇ ਐਸਸੀ ਕਮਿਊਨਿਟੀ ਨਾਲ ਉਹਦੇ ਉਹਨਾਂ ਨੂੰ ਦੇ ਦਿੱਤੇ ਗਏ ਹੋਣ। ਉਸ ਉਪਰੰਤ ਅਕਾਲੀ ਦਲ ਸਰਕਾਰ ਆਉਂਦੀ ਹੈ ਤੇ ਕਾਂਗਰਸ ਵਿੱਚ ਜੋ ਅਹੁਦੇਦਾਰ ਸਰਕਾਰ ਦੇ ਜਾਣ ਤੋਂ ਬਾਅਦ ਉਹਨਾਂ ਅਹੁਦੇਦਾਰਾਂ ਨੂੰ ਜਿਹੜਾ ਅਕਾਲੀ ਦਲ ਵੀ ਅਹੁਦੇ ਨਵਾਜ਼ਦਾ। ਕੀ ਗੱਲ ਕਿ ਐਸਸੀ ਸਮਾਜ ਦੇ ਪੰਜਾਬ ਦੇ ਵਿੱਚ ਪੜ੍ਹੇ ਲਿਖੇ ਨੁਮਾਇੰਦੇ ਨਹੀਂ ਹੈ? ਜਿਹੜੀਆਂ ਪਿਛਲੀਆਂ ਸਰਕਾਰਾਂ ਦੇ ਵਿੱਚ ਨੁਮਾਇੰਦਿਆਂ ਨੂੰ ਤਵੱਜੋ ਦਿੱਤੀ ਜਾਂਦੀ ਹੈ ਤੇ ਉਹਨਾਂ ਨੂੰ ਜਿਹੜੀਆਂ ਅਗਲੀਆਂ ਸਰਕਾਰਾਂ ਵੀ ਉਹਨਾਂ ਨੂੰ ਹੀ ਤਵੱਜੋ ਦਿੰਦੀਆਂ। ਸੋ ਕਿਤੇ ਨਾ ਕਿਤੇ ਸੋਚਣ ਵਾਲੀ ਗੱਲ ਹੈ ਕਿ ਨਵੇਂ ਆਗੂਆਂ ਨੂੰ ਜਿਹੜਾ ਅੱਗੇ ਨਹੀਂ ਆਉਣ ਦਿੱਤਾ ਜਾ ਰਿਹਾ, ਚਾਹੇ ਉਹਨਾਂ ਦਾ ਕਿਰਦਾਰ ਕਿੱਡਾ ਵੀ ਵੱਡਾ ਹੋਵੇ, ਤੇ ਪੁਰਾਣੇ ਆਗੂ ਚਾਹੇ ਕੋਈ ਕਾਂਗਰਸ ਦੇ ਵਿੱਚ ਰਿਹਾ ਹੋਵੇ, ਉਸ ਨੂੰ ਅਕਾਲੀ ਦਲ ਨੇ ਦੇ ਦਿੱਤੀ ਹੈ ਅਹੁਦੇਦਾਰੀ, ਕੋਈ ਚੇਅਰਮੈਨੀ, ਤੇ ਚਾਹੇ ਕੋਈ ਅਕਾਲੀ ਦਲ 'ਚ ਰਿਹਾ ਹੋਵੇ, ਉਹਨੂੰ ਜਿਹੜੀ ਆਮ ਆਦਮੀ ਪਾਰਟੀ ਨੇ ਅਹੁਦੇਦਾਰੀ ਦੇ ਦਿੱਤੀ ਹੈ। ਤੇ ਬਾਕੀ ਜਿਹੜੇ ਸਮਾਜ ਦੇ ਲੀਡਰ ਕਿੱਥੇ, ਬਾਕੀ ਵੱਡੇ ਵੱਡੇ ਸੰਗਠਨ ਜੋ ਲੈ ਕੇ ਬੈਠੇ ਆ, ਉਹਨਾਂ ਨੂੰ ਸਰਕਾਰ ਕਿੱਥੇ ਰੱਖਦੀ ਹੈ? ਸੋ ਸਰਕਾਰ ਨੂੰ ਸੋਚਣਾ ਚਾਹੀਦਾ ਕਿ ਜਿਹੜੇ ਹੋਰ ਵੀ ਲੀਡਰਸ਼ਿਪ ਹੈ ਜੋ ਅੱਜ ਤੱਕ ਕਿਸੇ ਪਾਰਟੀ ਦੇ ਨਾਲ ਕਿਸੇ ਪਾਰਟੀ ਦੇ ਵਿੱਚ ਸ਼ਾਮਲ ਨਹੀਂ ਹੋਏ। ਕਿਉਂ ਸ਼ਾਮਲ ਨਹੀਂ ਹੋਏ? ਕਿਉਂਕਿ ਉਹਨਾਂ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ ਹਮੇਸ਼ਾ ਵਿਤਕਰੇਬਾਜ਼ੀ ਕੀਤੀ ਤੇ ਜਿਹੜੇ ਕਾਂਗਰਸ ਦੇ ਲੀਡਰ ਸੀ ਉਹਨਾਂ ਨੂੰ ਅਕਾਲੀ ਦਲ ਨੇ ਤਵੱਜੋ ਦਿੱਤੀ ਤੇ ਜਿਹੜੇ ਅਕਾਲੀ ਦਲ ਦੇ ਵਿੱਚ ਲੀਡਰ ਆਏ ਉਹਨਾਂ ਨੂੰ ਅੱਜ ਆਮ ਆਦਮੀ ਪਾਰਟੀ ਜਿਹੜੀ ਤਵੱਜੋ ਦੇ ਰਹੀ ਹੈ। ਸੋ ਕਹਿਣ ਤੋਂ ਭਾਵ ਸਰਕਾਰਾਂ ਬਦਲ ਰਹੀਆਂ।